Jassi di hatti, bus stand, Morinda ਸ਼ਹਿਰ। ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ। ਅੱਜ ਭੈਣਾਂ ਵਾਸਤੇ ਲਿਆ ਰਹੇ ਹਾਂ ਪਿਓਰ ਕਾਟਨ ਟੂ ਬਾਈ ਟੂ ਦੀ ਕੰਨੀ ਤੇ ਗਣਪਤੀ ਦੀ ਸਟੈਂਪਿੰਗ ਹੋਈ ਹੋਈ, ਤਿੰਨ ਗਰਮੀਆਂ ਦੀ ਗਰੰਟੀ ਲਿਖ ਕੇ, ਧੋਈ ਜਾਓ, ਪਾਈ ਜਾਓ ਤੇ ਹੰਢਾਈ ਜਾਓ। Jassi di hatti, bus stand Morinda. Page ਨੂੰ ਲਾਈਕ ਕਰੀ ਚੱਲੋ, ਵੀਡੀਓ ਨੂੰ ਸ਼ੇਅਰ ਕਰੀ ਚੱਲੋ। ਡਿਜ਼ਾਈਨ ਆਏ ਆ ਪੰਜ, ਸੂਟ ਆਇਆ ਲਗਭਗ ਮੇਰੇ ਕੋਲ ਇੱਕ ਸੌ ਵੀਹ, ਇੱਕ ਸੌ ਵੀਹ ਸੂਟ ਹੈ ਜੀ। ਸੇਲ ਸਿਰਫ ਲੱਗਣੀ ਹੈ ਤਿੰਨ ਦਿਨ, ਚੌਥੇ ਦਿਨ ਨੂੰ ਇਹ ਰੇਟ ਨਹੀਂ ਮਿਲਣਾ। ਅੱਜ ਤਰੀਕ ਆ ਚੌਦਾਂ, ਸੰਗਰਾਂਦ ਦਾ ਦਿਨ ਹੈ। ਕੋ ਬੀਬੀਆਂ ਗੁਰਦੁਆਰਾ ਸਾਹਿਬ ਗਈਆਂ ਹੋਈਆਂ ਬਹੁਤ, ਅੱਜ ਮੱਥਾ ਟੇਕ ਕੇ ਵਾਪਸੀ ਤੇ Jassi di hatti ਤੇ ਪਹੁੰਚੋ। ਬੱਸ ਸਟੈਂਡ ਮੋਰਿੰਡਾ ਸ਼ਹਿਰ। ਛੇ ਸੌ ਰੁਪਏ ਵਾਲਾ ਸੂਟ ਹੈ ਜੀ, ਰੇਟ ਨਾ ਮਾਤਰ, ਨਾ ਮਾਤਰ। ਜਿਹੜੀਆਂ ਮੇਰੀਆਂ ਭੈਣਾਂ ਨੇ ਚਾਰ ਚਾਰ ਸੂਟ ਲੈਣੇ ਆ, ਅੱਗੇ ਰੀਸੇਲ ਦਾ ਕੰਮ ਕਰਨਾ, ਕੱਪੜੇ ਵੇਚਣ ਵਾਸਤੇ ਲੈਣੇ ਆ, ਤਿੰਨ ਸੌ ਨੱਬੇ ਰੁਪਏ ਦਾ ਸੂਟ ਮਿਲੂਗਾ ਜੀ। ਕੋਈ ਛੇ ਸੌ ਨਹੀਂ, ਕੋਈ ਪੰਜ ਸੌ ਨਹੀਂ, ਕੋਈ ਸਾਢੇ ਚਾਰ ਸੌ ਨਹੀਂ, ਪੰਦਰਾਂ ਸੌ ਸੱਠ ਰੁਪਏ ਦੇ ਚਾਰ ਸੂਟ ਹੈ। ਇੱਕ ਸੂਟ ਵਾਸਤੇ ਕੋਈ ਖੇਚਲ ਨਾ ਕਰੇ ਬਈ ਬਾਬਾ ਜੀ ਤਿੰਨ ਸੌ ਨੱਬੇ ਦਾ ਸੂਟ ਸਾਨੂੰ ਦੇ ਦਿਓ, ਨਾ ਅਸੀਂ ਦੇਣਾ ਵਾ। ਜਿਹਨੇ ਇੱਕ ਸੂਟ ਲੈਣਾ ਉਹ ਭੈਣਾਂ ਨੂੰ ਲੱਗੂਗਾ ਦਸ ਪਰਸੈਂਟ ਪੈਸੇ ਐਕਸਟਰਾ, ਬਈ ਮੰਨ ਲਓ ਚਾਰ ਸੌ ਤੀਹ ਰੁਪਏ ਦਾ ਮਿਲਣਾ ਜੀ ਇੱਕ। ਜਿਹੜੀਆਂ ਭੈਣਾਂ ਨੇ ਚਾਰ ਚਾਰ ਸੂਟ ਲੈਣੇ ਆ ਸਿਰਫ ਤਿੰਨ ਸੌ ਨੱਬੇ ਰੁਪਏ ਦਾ। ਜਿਨ੍ਹਾਂ ਨੇ ਇੱਕ ਸੂਟ ਲੈਣਾ ਚਾਰ ਸੌ ਤੀਹ ਰੁਪਏ ਦਾ ਮਿਲਣਾ ਉਹ ਭੈਣਾਂ ਨੂੰ ਆ ਜਿਨ੍ਹਾਂ ਨੇ ਵੀਡੀਓ ਸ਼ੇਅਰ ਕਰਨੀ ਆ, ਪੇਜ ਨੂੰ ਲਾਈਕ ਕਰਨਾ। ਪਹਿਲਾ ਡਿਜ਼ਾਈਨ, ਦੂਸਰਾ ਡਿਜ਼ਾਈਨ, ਤੀਸਰਾ ਡਿਜ਼ਾਈਨ, ਚੌਥਾ ਡਿਜ਼ਾਈਨ, ਚਾਰ ਡਿਜ਼ਾਈਨ ਆ। ਇੱਕ ਇੱਕ ਡਿਜ਼ਾਈਨ ਦੇ ਤੀਹ ਤੀਹ ਸੂਟ ਹੈ, ਟੋਟਲ ਇੱਕ ਸੌ ਵੀਹ ਸੂਟ ਹੈ ਜੀ। ਸਿਰਫ ਤਿੰਨ ਦਿਨ ਦੀ ਸੇਲ ਹੈ, ਚੌਦਾਂ, ਪੰਦਰਾਂ ਤੇ ਸੋਲਾਂ ਤਰੀਕ। ਆਹ ਦੇਖੋ, ਆਹ ਮਾਲ ਪਿਆ ਜੀ, ਆ ਦੇਖੋ, ਨਜ਼ਰ ਮਾਰੋ। ਵਾਹ ਜੀ ਵਾਹ! ਆ ਦੇਖੋ, ਲਾਈਨ ਲੱਗੀ ਪਈ ਆ। ਆ ਦੇਖੋ, ਇੱਕ ਦੋ ਤਿੰਨ ਚਾਰ ਪੰਜ, ਪੰਜ ਲਾਈਨਾਂ ਲੱਗੀਆਂ ਹੋਈਆਂ ਜੀ। ਡਿਜ਼ਾਈਨ ਬੜਾ ਸੋਹਣਾ ਜੀ। ਇਹ ਭੈਣਾਂ ਵਾਸਤੇ ਗਰਮੀ ਆਫਰ ਹੈ, ਮਾਰਚ ਮਹੀਨੇ ਦੀ ਆਫਰ ਹੈ ਜੀ, ਕਿਉਂ ਇਕੱਤੀ ਮਾਰਚ ਵੀ ਆ ਰਹੀ ਆ। ਫਟਾਫਟ ਮਾਲ ਸੇਲ ਕਰਨਾ, ਕੋ ਬੈਂਕਾਂ ਨੇ ਵੀ ਆ ਕੇ ਸਾਡਾ ਕੁੰਡਾ ਖੜਕਾ ਦੇਣਾ ਹੁਣ ਵੀ ਬਾਪੂ ਜੀ ਕਲੀਅਰੈਂਸ ਕਰੋ ਬੈਂਕਾਂ ਦੀ। ਕਰੀ ਚਲੋ ਵੀਡੀਓ ਸ਼ੇਅਰ ਅਤੇ ਪੇਜ ਨੂੰ ਲਾਈਕ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ।
ਬਾਪੂ ਆ ਬਾਰਾਂ ਨੰਬਰ ਆ ਪ੍ਰੋਸ਼ਨ।
ਸਤਿ ਸ੍ਰੀ ਅਕਾਲ। Jassi di hatti, ਬੱਸ ਸਟੈਂਡ, ਮੋਰਿੰਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।